ਕਰਮਿਆਂ, ਅੱਜ ਤਾਂ ਗਰਮੀ ਨੇ ਹੱਦਾਂ ਪਾਰ ਕਰ ਦਿੱਤੀਆਂ। ਐਨੀ ਗਰਮੀ ਤਾਂ ਮੈਂ ਆਪਣੀ ਸੋਝੀ ਵਿੱਚ ਪਹਿਲੀ ਵਾਰ ਦੇਖੀ ਹੈ। ਜੈਲੇ ਨੇ ਖੇਤ ਵਿੱਚ ਕੰਮ ਕਰਦਿਆਂ ਆਪਣੇ ਕੋਲ ਖੜ੍ਹੇ ਨੂੰ ਕਿਹਾ। ਬੰਦਾ ਖ਼ਤਮ ਹੋ ਜਾਂਦਾ ਹੈ, ਪਰ ਗਰੀਬ ਦੀ ਨਵੀਂ ਜ਼ਿੰਦਗੀ ਦੀ ਤਲਾਸ਼ ਕਦੇ ਖ਼ਤਮ ਨਹੀਂ ਹੁੰਦੀ। ਭਾਦੋਂ ਦਾ ਮਹੀਨਾ ਸੀ, ਕਾਉਂ ਅੱਖ ਨਿਕਲ ਰਹੀ ਸੀ। ਅੱਜ ਤਾਂ ਧੁੱਪ ਇਨਸਾਨ ਨੂੰ ਮਾਰਨ 'ਤੇ ਤੁਲੀ ਹੋਈ ਸੀ। ਇੰਨੀ ਗੱਲ ਕਹਿ ਕੇ ਫਿਰ ਆਪਣੇ ਕੰਮ ਵਿੱਚ ਜੁਟ ਗਿਆ। ਦੁਪਹਿਰ ਹੋ ਚੁੱਕੀ ਸੀ। ਇੱਕ ਦਰੱਖਤ ਥੱਲੇ ਬੈਠਾ ਆਪਣੀ ਰੋਟੀ ਦੀ ਉਡੀਕ ਕਰ ਰਿਹਾ ਸੀ। ਰਾਣੋ ਆਪਣਾ ਸਾਰਾ ਕੰਮ ਮੁਕਾ ਕੇ ਆਪਣੇ ਬਾਪੂ ਦੀ ਰੋਟੀ ਲੈ ਕੇ ਖੇਤ ਪਹੁੰਚੀ। ਬਾਪੂ, ਬਾਪੂ, ਉੱਠ ਰੋਟੀ ਖਾ ਲੈ। ਪੁੱਤ, ਅੱਜ ਤਾਂ ਗਰਮੀ ਬਹੁਤ ਹੈ, ਮੇਰੀ ਤਾਂ ਅੱਖ ਲੱਗ ਗਈ ਸੀ। ਪੁੱਤ, ਅੱਜ ਰੋਟੀ ਨੂੰ ਬਹੁਤ ਦੇਰ ਲਾ ਦਿੱਤੀ। ਬਾਪੂ, ਘਰ ਦਾ ਸਾਰਾ ਕੰਮ ਮੁਕਾ ਕੇ ਫਿਰ ਰੋਟੀ ਲੈ ਕੇ ਆਈ ਹਾਂ। ਪਹਿਲਾਂ ਮਾਂ ਹੁੰਦੀ ਸੀ, ਮੈਨੂੰ ਘਰ ਦੇ ਕੰਮ ਦਾ ਰਤਾ ਵੀ ਫਿਕਰ ਨਹੀਂ ਸੀ। ਮੈਂ ਮਾਂ ਨਾਲ ਥੋੜ੍ਹਾ ਬਹੁਤਾ ਕੰਮ ਵਿੱਚ ਹੱਥ ਵਟਾ ਦਿੰਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿ ਮਾਂ ਸਾਨੂੰ ਪਿਓ ਧੀ ਨੂੰ ਇਕੱਲਿਆਂ ਛੱਡ ਕੇ ਘਰ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਕੇ ਸਾਥੋਂ ਸਦਾ ਲਈ ਵਿਛੜ ਜਾਵੇਗੀ। ਇਹ ਗੱਲ ਸਾਰੀ ਗੱਲ ਰੋਂਦਿਆਂ ਰੋਂਦਿਆਂ ਕਹੀ। ਪਾਣੀ ਭਰੀਆਂ ਅੱਖਾਂ ਨਾਲ ਆਪਣੀ ਧੀ ਰਾਣੋ ਨੂੰ ਗਲ ਨਾਲ ਲਾ ਕੇ ਚੁੱਪ ਕਰਾਉਂਦਿਆਂ ਕਿਹਾ, ਧੀਏ, ਬੱਸ, ਇਹ ਸਾਰੀਆਂ ਕਿਸਮਤ ਦੀਆਂ ਗੱਲਾਂ ਨੇ, ਜਿੰਨਾ ਸਾਡੇ ਨਾਲ ਸਾਥ ਲਿਖਿਆ ਹੈ ਉਹ ਨਿਭਾ ਗਈ। ਦਿਲ ਹੌਲਾ ਕਰਦੇ ਹੋਏ ਨੇ ਆਪਣੀ ਧੀ ਨੂੰ ਘਰ ਜਾਣ ਵਾਸਤੇ ਕਿਹਾ। ਕੋਠੇ ਜਿੱਡੀ ਧੀ ਨੂੰ ਵਾਪਸ ਜਾਂਦਿਆਂ ਵੇਖ ਸੋਚ ਰਿਹਾ ਸੀ ਕਿ ਚੱਲ ਐਤਕੀਂ ਫਸਲ ਸੋਹਣੀ ਹੋ ਜਾਊ, ਉਸ ਨੂੰ ਵੇਚ ਕੇ ਮੈਂ ਆਪਣੀ ਧੀ ਦੇ ਹੱਥ ਪੀਲੇ ਕਰਾਂਗਾ। ਮੇਰੇ ਸਿਰ ਦਾ ਬੋਝ ਤਾਂ ਹਲਕਾ ਹੋ ਜਾਊ। ਫਿਰ ਕੰਮ ਵਿੱਚ ਜੁਟ ਗਿਆ। ਸ਼ਾਮ ਨੂੰ ਥੱਕ ਟੁੱਟ ਕੇ ਘਰ ਆਉਂਦਾ, ਪਾਣੀ ਦਾ ਗਲਾਸ ਪੀ ਕੇ ਕੋਠੇ ਉੱਪਰ ਪਏ ਮੰਜੇ 'ਤੇ ਬਹਿ ਕੇ ਥੋੜ੍ਹਾ ਸੁੱਖ ਦਾ ਸਾਹ ਲੈਂਦਾ। ਦਿਨ ਦੇ ਕੰਮ ਨਾਲ ਹੋਈ ਥਕਾਵਟ ਨੂੰ ਦੂਰ ਕਰਦਾ ਅਤੇ ਬਹੁਤ ਖੁਸ਼ ਹੋ ਕੇ ਸੋਚ ਰਿਹਾ ਸੀ ਕਿ ਐਤਕੀਂ ਤਾਂ ਰੱਬ ਨੇ ਸੁਣ ਲਈ, ਬੱਚਿਆਂ ਵਾਂਗ ਪਾਲੀ ਹੋਈ ਫਸਲ ਸੋਹਣੀ ਖੜ੍ਹੀ ਏ। ਐਤਕੀਂ ਤਾਂ ਸਾਹੂਕਾਰਾਂ ਦਾ ਸਾਰਾ ਕਰਜ਼ਾ ਮੋੜ ਕੇ ਆਪਣੇ ਲਾਡਾਂ ਨਾਲ ਪਾਲੀ ਧੀ ਨਾਲ ਰਾਣੋ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗਾ। ਸੋਚਾਂ ਸੋਚਦੇ ਨੂੰ ਪਤਾ ਹੀ ਨਹੀਂ ਲੱਗਿਆ, ਰੋਟੀ ਖਾਂਦੇ ਬਿਨਾਂ ਹੀ ਸੌਂ ਗਿਆ। ਬਾਪੂ ਨੂੰ ਰੋਟੀ ਖਾਣ ਲਈ ਕਹਿਣ ਗਈ, ਕੀ ਦੇਖਦੀ ਹੈ, ਬਾਪੂ ਤਾਂ ਸੌਂ ਗਿਆ। ਬਾਪੂ ਵੀ ਵਿਚਾਰਾ ਕੀ ਕਰੇ, ਇਕੱਲਾ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ ਹੈ। ਇਹ ਸੋਚ ਕੋਲ ਪਏ ਦੂਜੇ ਮੰਜੇ 'ਤੇ ਆਪ ਵੀ ਭੁੱਖੀ ਸੌਂ ਜਾਂਦੀ ਹੈ।
ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਉੱਠਿਆ, ਰੋਟੀ ਦੀ ਬੁਰਕੀ ਖਾ ਕੇ ਖੇਤ ਵਿੱਚ ਹਰ ਰੋਜ਼ ਦੀ ਤਰ੍ਹਾਂ ਕੰਮ ਕਰਨ ਚਲੇ ਜਾਂਦਾ ਹੈ। ਕੀ ਦੇਖਦਾ ਹੈ, ਬੱਦਲ ਦੀ ਕਾਲੀ ਘਟਾ ਚੜ੍ਹੀ ਆ ਰਹੀ ਹੈ। ਹੇ ਰੱਬਾ ਮੇਰਿਆ, ਭਲੀ ਕਰੀਂ, ਕਿਉਂ ਇੰਨਾ ਕਰੋਪੀ ਹੋਇਆ ਆਉਣਾ ਏ? ਸਾਡੀਆਂ ਤਾਂ ਧੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ 'ਤੇ ਹੀ ਬਹੁਤ ਸਾਰੀਆਂ ਸਾਡੇ ਕਿਸਾਨਾਂ ਦੀਆਂ ਆਸਾਂ ਹੁੰਦੀਆਂ ਨੇ। ਕਿਤੇ ਤੂੰ ਵੀ ਲਾਡਾਂ ਨਾਲ ਜਵਾਨ ਕੀਤੇ ਪੁੱਤਾਂ ਵਾਂਗ ਧੋਖਾ ਨਾ ਦੇਵੀਂ। ਪਰ ਜੈਲੇ ਨੂੰ ਇਹ ਨਹੀਂ ਸੀ ਪਤਾ ਕਿ ਰੱਬ ਮੇਰੀਆਂ ਗੱਲਾਂ ਸੁਣ ਰਿਹਾ ਹੈ। ਬਸ ਚੰਦ ਕੁ ਮਿੰਟਾਂ ਵਿੱਚ ਹੀ ਮੀਂਹ, ਹਨੇਰੀ, ਝੱਖੜ ਨੇ ਜਵਾਨ ਹੋਈਆਂ ਫਸਲਾਂ ਨੂੰ ਢਹਿ ਢੇਰੀ ਕਰ ਦਿੱਤਾ। ਫਸਲ ਵੱਲ ਵੇਖਦਿਆਂ ਹੀ ਜੈਲੇ ਦੀਆਂ ਭੁੱਬਾਂ ਨਿਕਲ ਗਈਆਂ। ਆਪ ਮੁਹਾਰੀ ਦੁਨੀਆ ਵਾਂਗ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ ਅਤੇ ਰੱਖੀਆਂ ਆਸਾਂ 'ਤੇ ਫਿਰ ਪਾਣੀ ਫਿਰ ਗਿਆ। ਵੱਸਦੀ ਦੁਨੀਆ ਉੱਜੜ ਗਈ। ਜੈਲਾ ਨੂੰ ਉਦਾਸ ਘਰ ਆਉਂਦਿਆਂ ਵੇਖ ਕੇ ਉਸਦੀ ਲਾਡੋ ਨਾਲ ਪਹਿਲੀ ਪਾਲੀ ਧੀ ਸੋਚਦੀ ਹੈ, ਮੈਂ ਆਪਣੇ ਬਾਪੂ ਉੱਪਰ ਕਿਤੇ ਬੋਝ ਤਾਂ ਨਹੀਂ? ਕਦੇ ਦਾਜ ਦੀ ਲੋਭੀਆਂ ਦੀ ਦੁਨੀਆ ਬਾਰੇ ਸੋਚਦੀ, ਜਿਹੜੀ ਸਾਡੇ ਵਰਗੀਆਂ ਗਰੀਬ ਧੀਆਂ ਨਿਗਲਣ ਜਾ ਰਹੀ ਹੈ। ਬਾਪੂ, ਕੀ ਗੱਲ ਹੋਈ, ਤੂੰ ਉਦਾਸ ਕਿਉਂ ਐਂ? ਪੁੱਤਰ, ਮੈਂ ਸੋਚਿਆ ਸੀ ਐਤਕੀਂ ਫਸਲ ਸੋਹਣੀ ਹੈ, ਫਸਲ ਵੇਚ ਕੇ ਸਾਰਿਆਂ ਦਾ ਕਰਜ਼ਾ ਉਤਾਰ ਦੇਵਾਂਗਾ। ਨਾਲੇ ਆਪਣੀ ਧੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗਾ। ਹੁਣ ਤਾਂ ਤੇਰੇ ਰਿਸ਼ਤੇ ਹੋਏ ਨੂੰ ਵੀ ਸਾਲ ਹੋ ਗਿਆ। ਮੈਂ ਕੀ ਜਵਾਬ ਦੇਵਾਂਗਾ ਅਗਲੇ ਨੂੰ? ਮੇਰਾ ਤਾਂ ਜਹਾਨ ਹੀ ਉੱਜੜ ਗਿਆ। ਬਾਪੂ, ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਏਗਾ। ਹੁਣ ਖੇਤ ਨੂੰ ਜਾਂਦਾ ਹੋਇਆ ਸੋਚ ਰਿਹਾ ਸੀ, ਜੇ ਅੱਜ ਰਾਣੋ ਦੀ ਮਾਂ ਜਿਉਂਦੀ ਹੁੰਦੀ, ਸ਼ਾਇਦ ਮੇਰਾ ਥੋੜ੍ਹਾ ਬਹੁਤਾ ਦਰਦ ਤਾਂ ਵੰਡਾਉਂਦੀ। ਪਰ ਕਿੱਥੇ, ਉਹ ਤਾਂ ਮੇਰੇ ਪੱਲੇ ਹੀ ਸਾਰੇ ਦਰਦ ਦੇ ਕੇ ਤੁਰ ਗਈ। ਧੀਏ, ਅੱਜ ਮੈਂ ਤੇਰੀ ਨਵੀਂ ਜ਼ਿੰਦਗੀ ਦੀ ਤਲਾਸ਼ ਲਈ ਆੜ੍ਹਤੀਏ ਕੋਲ ਚੱਲਿਆਂ। ਤੇਰੇ ਸਹੁਰਿਆਂ ਦਾ ਸੁਨੇਹਾ ਲੈ ਕੇ। ਕੱਲ੍ਹ ਵਿਚੋਲਾ ਵਿਆਹ ਬਾਰੇ ਕਹਿੰਦਾ ਸੀ। ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਲਿਆ, ਕਿਸੇ ਨੇ ਪੈਸੇ ਦੇਣ ਦੀ ਹਾਮੀ ਨਹੀਂ ਭਰੀ। ਦੇਖਦਾਂ ਜੇ ਆੜ੍ਹਤੀਏ ਦੇ ਮਿਹਰ ਮੱਥੇ ਪੈ ਗਈ। ਸਤਿ ਸ੍ਰੀ ਅਕਾਲ ਸਰਦਾਰ ਜੀ। ਹੋਰ ਸੁਣਾ ਜੈਲਿਆ, ਕੀ ਹਾਲ ਹੈ ਤੇਰਾ? ਕਾਹਦਾ ਕਾਹਦਾ ਹਾਲ? ਕਿਵੇਂ ਆਉਣੇ ਹੋਏ? ਮੈਂ ਤਾਂ ਤੁਹਾਡੇ ਕੋਲ ਪੈਸਿਆਂ ਨੂੰ ਆਇਆ ਸੀ, ਕੁੜੀ ਦਾ ਵਿਆਹ ਕਰਨਾ ਹੈ। ਦੇਖ, ਪਹਿਲਾਂ ਹੀ ਤੇਰੇ ਵੱਲ ਬਹੁਤ ਪੈਸੇ ਖੜ੍ਹੇ ਨੇ, ਫਿਰ ਐਤਕੀਂ ਤੇਰੀ ਬਿਲਕੁਲ ਫਸਲ ਨਹੀਂ ਆਈ। ਹੁਣ ਤੁਸੀਂ ਸੋਚ ਲਓ, ਮੈਂ ਪੈਸੇ ਕਿੱਥੋਂ ਦੇਵਾਂ?
ਆੜ੍ਹਤੀਏ ਦੇ ਮਿੰਨਤਾਂ ਤਰਲੇ ਕਰਨ 'ਤੇ ਵੀ ਪੈਸੇ ਨਹੀਂ ਮਿਲੇ। ਹਉਕਾ ਭਰਦਿਆਂ ਦੁਕਾਨ ਤੋਂ ਬਾਹਰ ਨਿਕਲਿਆ। ਸੋਚ ਰਿਹਾ ਸੀ, ਉੱਪਰਲੇ ਖਰਚ ਤਾਂ ਸਰਜੂ ਪਰ ਦਾਜ ਕਿੱਥੋਂ ਪੂਰਾ ਕਰੂੰ? ਉਹਨਾਂ ਨੇ ਤਾਂ ਮੂੰਹ ਬਹੁਤ ਅੱਡਿਆ ਹੋਇਆ ਹੈ, ਕਿਵੇਂ ਭਰੂੰਗਾ? ਜੇ ਧੀ ਨੂੰ ਦਾਜ ਨਾ ਦਿੱਤਾ, ਉਹ ਤਾਂ ਫਿਰ ਕੁਝ ਦਿਨਾਂ ਦੀ ਹੀ ਮਹਿਮਾਨ ਹੋਵੇਗੀ। ਉਹਨੂੰ ਸਾੜ ਕੇ ਜਾਂ ਫਾਂਸੀ ਦੇ ਕੇ ਮਾਰ ਦੇਣਗੇ। ਏ ਮੇਰਿਆ ਰੱਬਾ, ਸਾਡੀ ਤਾਂ ਕਿਸਮਤ ਮਾੜੀ ਸੀ, ਨਾਲ ਧੀ ਦੀ ਵੀ ਕਿਸਮਤ ਮਾੜੀ ਲਿਖ ਦਿੱਤੀ। ਜਾ ਕੇ ਦੁਕਾਨ ਤੋਂ ਇੱਕ ਰੱਸੀ ਖਰੀਦਦਾ ਹੈ। ਆਉਂਦਾ ਹੋਇਆ ਖੇਤ ਜਾਂਦਾ ਹੈ ਤੇ ਫਾਂਸੀ ਲੈਣ ਤੋਂ ਪਹਿਲਾਂ ਦੋ ਸ਼ਬਦ ਕਾਗਜ਼ 'ਤੇ ਲਿਖਦਾ ਹੈ, ਧੀਏ, ਮੈਨੂੰ ਮਾਫ਼ ਕਰ ਦੇਵੀਂ। ਤੂੰ ਮੇਰੇ ਮਰਨ ਤੋਂ ਬਾਅਦ ਜ਼ਮੀਨ ਵੇਚੀਂ ਨਾ।